ਭਾਰਤ ਦੇ ਲਈ ਖੁੱਲ੍ਹੇ ਕਾਰੋਬਾਰ ਦੇ ਨਵੇਂ ਰਸਤੇ, ਜੀ ਹਾਂ, Kiwi, Apple ਤੇ Wool ਸਮੇਤ ਕਈ ਹੋਰ ਚੀਜ਼ਾਂ ਜਿਹੜੀ ਕਿ ਸਸਤੀਆਂ ਹੋਣਗੀਆਂ। ਭਾਰਤ ਅਤੇ ਨਿਊਜ਼ੀਲੈਂਡ ਦਰਮਿਆਨ 10 ਸਾਲ ਬਾਅਦ ਮੁਕਤ ਵਪਾਰ ਸਮਝੌਤੇ FTA ਨੂੰ ਅੰਤਿਮ ਰੂਪ ਦੇ ਦਿੱਤਾ ਗਿਆ। ਇਸ ਸਮਝੌਤੇ ਦਾ ਰਸਮੀ ਤੌਰ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਨਿਊਜ਼ੀਲੈਂਡ ਦੇ ਪ੍ਰਧਾਨ ਮੰਤਰੀ ਕ੍ਰਿਸਟੋਫਰ ਲਕਸਨ ਵਿਚਕਾਰ ਟੈਲੀਫੋਨ ਤੇ ਗੱਲਬਾਤ ਤੋਂ ਬਾਅਦ ਐਲਾਨ ਕੀਤਾ ਹੈ। ਦੋਵਾਂ ਆਗੂਆਂ ਨੇ ਕਿਹਾ ਕਿ ਇਹ ਸਮਝੌਤਾ ਵਪਾਰ, ਨਿਵੇਸ਼, ਨਵੀਨਤਾ ਅਤੇ ਸਾਂਝੇ ਵਿਕਾਸ ਦੇ ਲਈ ਨਵੇਂ ਮੌਕੇ ਖੋਲ੍ਹੇਗਾ। ਇਸ ਸਮਝੌਤੇ ਤੇ ਲਾਗੂ ਹੋਣ ਤੋਂ ਬਾਅਦ ਨਿਊਜ਼ੀਲੈਂਡ ਦੇ ਵਿੱਚ ਭਾਰਤੀ ਉਤਪਾਦਾਂ ਤੇ ਕੋਈ ਆਯਾਤ ਡਿਊਟੀ ਨਹੀਂ ਲਗਾਈ ਜਾਵੇਗੀ, ਜਿਸ ਦਾ ਅਰਥ ਹੈ ਕਿ ਦੋਵਾਂ ਦੇਸ਼ਾਂ ਵਿਚਕਾਰ ਵਪਾਰ ਪੂਰੀ ਤਰ੍ਹਾਂ ਟੈਰਿਫ ਮੁਕਤ ਹੋ ਜਾਵੇਗਾ। ਇਸ ਦਾ ਸਿੱਧਾ ਲਾਭ ਕਿਸਾਨਾਂ, MSME, ਕਾਰੀਗਰਾਂ, ਮਜ਼ਦੂਰਾਂ, ਔਰਤਾਂ ਦੁਆਰਾ ਚਲਾਏ ਜਾਣ ਵਾਲੇ ਕਾਰੋਬਾਰਾਂ ਅਤੇ ਨੌਜਵਾਨਾਂ ਨੂੰ ਹੋਵੇਗਾ। ਜੀ ਹਾਂ, ਨਿਊਜ਼ੀਲੈਂਡ ਸਰਕਾਰ ਅਨੁਸਾਰ ਪਹਿਲੇ ਦਿਨ ਤੋਂ, ਯਾਨੀ ਸਮਝੌਤੇ ਦੇ ਪਹਿਲੇ ਦਿਨ ਤੋਂ 50% ਤੋਂ ਵੱਧ ਸਾਮਾਨ ਡਿਊਟੀ ਮੁਕਤ ਹੋਵੇਗਾ। ਇਸ ਦਾ ਮਤਲਬ ਹੈ ਕਿ ਨਿਊਜ਼ੀਲੈਂਡ ਤੋਂ ਆਯਾਤ ਕੀਤੇ ਜਾਣ ਵਾਲੇ ਅੱਧੇ ਤੋਂ ਵੱਧ ਸਮਾਨ ਭਾਰਤੀ ਬਾਜ਼ਾਰ ਵਿੱਚ ਬਿਨਾਂ ਕਿਸੇ ਵਾਧੂ ਟੈਕਸ ਦੇ ਵੇਚੇ ਜਾਣਗੇ। ਇਸ ਦੇ ਨਾਲ ਭਾਰਤ ਦੇ ਤੇਜ਼ੀ ਨਾਲ ਵੱਧ ਰਹੇ ਮੱਧ ਵਰਗ ਲਈ ਵਿਦੇਸ਼ੀ ਫਲ, ਵਾਈਨ ਅਤੇ ਹੋਰ ਡੇਅਰੀ ਉਤਪਾਦ ਸਸਤੇ ਮਿਲਣ ਦੀ ਉਮੀਦ ਵੀ ਜਤਾਈ ਜਾ ਰਹੀ ਹੈ। ਰੁਜ਼ਗਾਰ ਸੰਬੰਧੀ ਉਦਯੋਗ ਜਿਵੇਂ ਕਿ ਟੈਕਸਟਾਈਲ, ਲਿਬਾਸ, ਚਮੜਾ ਅਤੇ ਜੁੱਤੀਆਂ, ਇੰਜੀਨੀਅਰਿੰਗ ਵਸਤੂਆਂ, ਆਟੋਮੋਬਾਈਲ, ਇਲੈਕਟ੍ਰੋਨਿਕਸ, ਮਸ਼ੀਨਰੀ, ਫਾਰਮਾ, ਰਸਾਇਣ ਅਤੇ ਪਲਾਸਟਿਕ ਸੈਕਟਰ ਨੂੰ ਵੀ ਇਸ ਸਮਝੌਤੇ ਤੋਂ ਬਹੁਤ ਫਾਇਦਾ ਹੋਵੇਗਾ। ਇਸ ਸਮਝੌਤੇ ਦਾ ਸਿੱਧਾ ਅਸਰ ਆਮ ਭਾਰਤੀ ਖਪਤਕਾਰਾਂ ਦੀਆਂ ਜੇਬਾਂ ਤੇ ਪਵੇਗਾ। ਨਿਊਜ਼ੀਲੈਂਡ ਤੋਂ ਆਯਾਤ ਕੀਤੇ ਜਾਣ ਵਾਲੇ ਤਾਜ਼ੇ ਫਲ, ਖਾਸ ਕਰਕੇ Kiwi ਫਰੂਟ ਅਤੇ ਸੇਬ ਤੇ ਹੁਣ ਕਾਫੀ ਘੱਟ ਟੈਕਸ ਲਗਾਇਆ ਜਾਵੇਗਾ। ਉੱਨ ਅਤੇ ਇਸ ਦੇ ਉਤਪਾਦ, ਲੱਕੜ ਅਤੇ ਕੁਝ ਡੇਅਰੀ ਉਤਪਾਦ ਵੀ ਸਸਤੇ ਹੋ ਜਾਣਗੇ। ਭਾਰਤ ਦੀ ਆਬਾਦੀ ਅਤੇ ਵੱਧਦੀ ਖਰੀਦ ਸ਼ਕਤੀ ਉਹਨਾਂ ਦੇ ਡੇਅਰੀ, ਤਾਜ਼ੇ ਫਲ ਅਤੇ ਉੱਨ ਉਦਯੋਗਾਂ ਦੇ ਲਈ ਦੁਨੀਆ ਦਾ ਸਭ ਤੋਂ ਵੱਡਾ ਪਲੇਟਫਾਰਮ ਬਣ ਸਕਦੀ ਹੈ। ਭਾਰਤੀ ਕਿਸਾਨਾਂ ਨੂੰ ਨਿਊਜ਼ੀਲੈਂਡ ਦੇ ਬਾਜ਼ਾਰ ਵਿੱਚ ਫਲ, ਸਬਜ਼ੀਆਂ, ਕੌਫੀ, ਮਸਾਲੇ, ਅਨਾਜ ਅਤੇ ਪ੍ਰੋਸੈਸਡ ਭੋਜਨ ਵੇਚਣ ਦਾ ਮੌਕਾ ਮਿਲੇਗਾ। ਜਿਹਾ ਖੇਤੀਬਾੜੀ ਉਤਪਾਦਕਤਾ ਭਾਈਵਾਲੀ, ਉੱਤਮਤਾ ਕੇਂਦਰ ਅਤੇ ਨਿਊਜ਼ੀਲੈਂਡ ਦੀਆਂ ਆਧੁਨਿਕ ਖੇਤੀਬਾੜੀ ਟੈਕਨੋਲੋਜੀਆਂ ਤੱਕ ਪਹੁੰਚ ਕਿਸਾਨਾਂ ਦੀ ਉਤਪਾਦਕਤਾ ਅਤੇ ਆਮਦਨ ਦੋਵਾਂ ਨੂੰ ਵਧਾਉਣ ਦੀ ਉਮੀਦ ਹੈ। ਸ਼ਹਿਦ, Kiwi ਅਤੇ ਸੇਬ ਵਰਗੇ ਬਾਗਬਾਨੀ ਉਤਪਾਦਾਂ ਲਈ ਵਿਸ਼ੇਸ਼ ਪ੍ਰਬੰਧ ਕੀਤੇ ਗਏ ਹਨ।
ਇਹ ਸਮਝੌਤਾ IT, ਵਿੱਤ, ਸਿੱਖਿਆ, ਸੈਰ ਸਪਾਟਾ ਅਤੇ ਨਿਰਮਾਣ ਵਰਗੇ ਸੇਵਾ ਖੇਤਰਾਂ ਲਈ ਵੀ ਨਵੇਂ ਰਸਤੇ ਖੋਲ੍ਹੇਗਾ। ਨਿਊਜ਼ੀਲੈਂਡ ਨੇ ਭਾਰਤ ਨੂੰ 118 ਸੇਵਾ ਖੇਤਰਾਂ ਵਿੱਚ ਬਾਜ਼ਾਰ ਪਹੁੰਚ ਅਤੇ 139 ਖੇਤਰਾਂ ਵਿੱਚ MFN ਦਰਜਾ ਦਿੱਤਾ ਹੈ, ਜਦੋਂ ਕਿ ਭਾਰਤ ਨੇ 106 ਖੇਤਰਾਂ ਵਿੱਚ ਨਿਊਜ਼ੀਲੈਂਡ ਨੂੰ ਬਾਜ਼ਾਰ ਪਹੁੰਚ ਅਤੇ 45 ਖੇਤਰਾਂ ਵਿੱਚ MFN ਦਰਜਾ ਦਿੱਤਾ ਹੈ। ਇਹ ਕਿਸੇ ਵੀ ਦੇਸ਼ ਨਾਲ ਨਿਊਜ਼ੀਲੈਂਡ ਦਾ ਆਪਣੀ ਕਿਸਮ ਦਾ ਪਹਿਲਾ ਵਿਆਪਕ ਸਮਝੌਤਾ ਹੈ। ਭਾਰਤ ਅਤੇ ਨਿਊਜ਼ੀਲੈਂਡ ਦਰਮਿਆਨ ਇਹ ਵਪਾਰ ਸਮਝੌਤੇ 10 ਸਾਲਾਂ ਤੋਂ ਜਿਹੜਾ ਕਿ ਰੁਕੇ ਹੋਏ ਸਨ, ਤਾਂ ਇਸ ਸਾਲ ਮਾਰਚ ਵਿੱਚ ਦੋਵਾਂ ਦੇਸ਼ਾਂ ਨੇ ਦੁਬਾਰਾ ਗੱਲਬਾਤ ਕੀਤੀ ਅਤੇ 9 ਮਹੀਨਿਆਂ ਦੇ ਅੰਦਰ ਇਸ ਨੂੰ ਪੂਰਾ ਕੀਤਾ। ਇਸ ਤੋਂ ਪਹਿਲਾਂ ਭਾਰਤ ਨੇ ਆਸਟ੍ਰੇਲੀਆ ਅਤੇ UAE ਨਾਲ ਇਸੇ ਤਰ੍ਹਾਂ ਦੇ ਸਮਝੌਤੇ ਕੀਤੇ ਹਨ ਤੇ ਜਿਸ ਨਾਲ ਭਾਰਤ ਦੀ ਵਿਸ਼ਵ ਵਿਆਪੀ ਵਪਾਰ ਭਾਈਵਾਲੀ ਮਜ਼ਬੂਤ ਹੋਈ ਹੈ ਅਤੇ ਭਾਰਤ ਨੇ ਪਿਛਲੇ 5 ਸਾਲਾਂ ਵਿੱਚ 7 ਮੁਕਤ ਵਪਾਰ ਸੌਦਿਆਂ ਤੇ ਦਸਤਖਤ ਕੀਤੇ ਹਨ।